ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂਗੇ ਕਿਸਾਨ ਮੇਲਾ ਭੁੱਚੋ ਮੰਡੀ। ਤੇ ਬਹੁਤ ਵਧੀਆ ਚੀਜ਼ਾਂ ਬਾਈ ਕੋਲੇ ਅਮਰੀਕ ਘੁਲਾੜਾ, ਤੇ ਬਾਕੀ ਤੁਸੀਂ ਜਾਣਦੇ ਹੋਵੋਗੇ। ਤੇ ਐਡਰੈਸ ਉਹਨਾਂ ਦਾ ਬੇਗਾ ਪਿੰਡ ਘੁਲਾੜਾ ਗਾ। ਤੇ ਕੁਝ ਚੀਜ਼ਾਂ ਇਹਨਾਂ ਕੋਲ ਨਵੀਆਂ ਆਈਆਂ ਤੇ ਬਹੁਤ ਹੀ ਵਧੀਆ ਚੀਜ਼ਾਂ, ਕੰਮ ਦੀਆਂ ਚੀਜ਼ਾਂ ਆਈਆਂ। ਤੇ ਬਾਕੀ ਖਾਲਸਾ ਜੀ ਨਾਲ ਗੱਲ ਕਰਕੇ ਆਪਾਂ ਨੂੰ ਸਾਰੀ ਚੀਜ਼ਾਂ ਦਿਖਾਵਾਂਗੇ। ਤੇ ਇਹਨਾਂ ਕੋਲ ਇੱਕ ਚਾਹ ਗੀ ਤੇ ਬਾਕੀ ਉਹ ਆਪਾਂ ਜਾਣਕਾਰੀ ਲੈਂਦੇ ਆਂਗੇ ਤੇ ਤੁਹਾਨੂੰ ਵੀ ਦੱਸਾਂਗੇ। ਤੇ ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਦਿਓ ਜਾਣਕਾਰੀ ਆਪਣੀ ਸਾਰੀ।
ਆਪਣੇ ਕੋਲੇ ਚਾਹ ਹੈ ਜੀ। ਪਹਿਲਾਂ ਤਾਂ ਆਪਾਂ ਚਾਹ ਦੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ, ਥੋੜੀ ਜਿਹੀ ਅਪਲਾਈ ਵੀ ਕਰਕੇ ਦਿਖਾਉਂਦੇ ਹਾਂ। ਇਹ ਗ੍ਰੀਨ ਟੀ ਹੈ।
ਠੀਕ ਹੈ ਜੀ।
ਇਹ ਗ੍ਰੀਨ ਟੀ ਇਸ ਫਾਰਮ ਦੇ ਵਿੱਚ ਆਊਗੀ, ਇੰਨੀ ਕੁ ਆਪਾਂ ਇਹਨੂੰ ਕੱਪ ਦੇ ਵਿੱਚ ਪਾਉਣਾਗਾ।
ਠੀਕ ਹੈ ਜੀ।
ਉਦੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਬੋਇਲ ਕੀਤਾ ਹੋਇਆ ਪਾਣੀ, ਗਰਮ ਕੀਤਾ ਹੋਇਆ ਪਾਣੀ ਥਰਮੋਸ 'ਚ ਪਾਇਆ।
ਠੀਕ ਹੈ ਜੀ।
ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਰੱਖ ਦੇਣਾ। ਜਿਵੇਂ ਤੁਸੀਂ ਦੇਖਿਆ ਹੁਣ ਤੁਹਾਡੇ ਖੜੇ ਖੜੇ 5-4 ਮਿੰਟਾਂ 'ਚ ਆਪਣੇ ਗੱਲ ਕਰਦੇ ਕਰਦੇ ਹੀ ਇਹਦੇ ਪੱਤੇ ਫੁੱਲ ਕੇ ਬਾਹਰ ਆ ਜਾਣਗੇ, ਆਪਾਂ ਫਿਰ ਦਿਖਾਵਾਂਗੇ।
ਠੀਕ ਹੈ।
ਇਹ ਗ੍ਰੀਨ ਟੀ ਹੈ ਜੀ, ਹਾਂ। ਉਦੋਂ ਬਾਅਦ ਆਪਣੇ ਕੋਲੇ ਇੱਕ ਸਪੈਸ਼ਲ ਆਪ ਦਾ ਤਿਆਰ ਕੀਤਾ ਹੋਇਆ ਬਦਾਮਾਂ ਦਾ ਤੇਲ ਹੈ।
ਹਾਂਜੀ।
ਇਹ ਕੋਕੋਨਟ ਆਇਲ ਹੈ। ਆਹ ਬਲੈਕ ਸਰੋਂ ਦਾ, ਕਾਲੀ ਸਰੋਂ ਦਾ ਮਸਟਰਡ ਆਇਲ ਹੈ।
ਠੀਕ ਹੈ ਜੀ।
ਆਹ ਪੀਲੀ ਸਰੋਂ ਦਾ ਤੇਲ ਹੈ। ਇਹ ਤੁਸੀਂ ਜਦੋਂ ਵੇਖੋਗੇ ਤੁਹਾਨੂੰ ਸ਼ਹਿਦ ਵਰਗਾ ਲੱਗੂਗਾ ਇੰਨਾ।
ਦਾਦੀ ਮਾਂ ਆਪਣਾ ਬ੍ਰਾਂਡ ਆ ਜੀ।
ਹਾਂ, ਦਾਦੀ ਮਾਂ ਆਪਣਾ ਬ੍ਰਾਂਡ ਹੈ ਜੀ।
ਠੀਕ ਹੈ ਜੀ।
ਇਹ ਕੋਲਡ ਪ੍ਰੈਸ ਹੈ। ਇੱਕ ਆਪਣੇ ਕੋਲੇ ਆਹ, ਜੇ ਕਿਸੇ ਨੂੰ ਕਣਕ ਦੀ ਐਲਰਜੀ ਹੈ, ਮਲਟੀਗ੍ਰੇਨ ਆਟਾ ਗਾ, ਬੇਸਣ ਹੈ, ਬਹੁਤ ਵਧੀਆ ਕੁਆਲਿਟੀ ਦਾ। ਤੇ ਇਹ ਛੋਲੇ ਨੇ ਦੇਸੀ।
ਠੀਕ ਹੈ ਜੀ।
ਬਰੀਕ ਛੋਲੇ ਜਿਨ੍ਹਾਂ ਨੂੰ ਕਹਿ ਜਾਂਦੇ ਨੇ। ਦੋ ਤਰ੍ਹਾਂ ਦੀ ਮਿਰਚ ਹੈ ਆਪਣੇ ਕੋਲੇ, ਇੱਕ ਬਵਾਸੀਰ ਦੇ ਮਰੀਜ਼ਾਂ ਵਾਸਤੇ, ਜਿਹੜੇ ਜ਼ਿਆਦਾ ਤਿੱਖੀ ਮਿਰਚ ਨਹੀਂ ਖਾ ਸਕਦੇ, ਉਹਨਾਂ ਵਾਸਤੇ ਟੇਸਟ ਮਿਰਚ ਦਾ ਆਊਗਾ।
ਠੀਕ ਹੈ ਜੀ।
ਪਰ ਉਹਦੇ 'ਚ ਮਿਰਚ ਨਹੀਂ ਹੋਣੀ ਕੋਈ ਵੀ ਜ਼ਿਆਦਾ। ਤੇ ਇਹ ਮਿੱਠੀ ਮਿਰਚ ਹੈ, ਇੱਕ ਆਪਣੇ ਕੋਲੇ ਤਿੱਖੀ ਮਿਰਚ, ਕੌੜੀ ਮਿਰਚ ਹੈ।
ਠੀਕ ਹੈ ਜੀ।
ਹਲਦੀ ਹੈ, ਜੀਰਾ ਬਹੁਤ ਵਧੀਆ ਕੁਆਲਿਟੀ ਦਾ, ਤੇ ਮਸਾਲਾ ਆਪਣਾ ਆਪਣਾ ਤਿਆਰ ਕੀਤਾ ਹੋਇਆ ਗਰਮ ਮਸਾਲਾ। ਬਾਕੀ ਗੁੜ 10 ਤਰੀਕ ਦੀ, 10ਵੇਂ ਮਹੀਨੇ ਦੀ 15 ਤਰੀਕ ਤੋਂ ਬਾਅਦ।
ਤੇ ਵੈਸੇ ਚਲੋ ਹੁਣ ਮੇਲੇ ਤੋਂ ਬਾਅਦ ਆਪਾਂ ਕਿੱਥੋਂ ਆਪਾਂ ਜੇ?
ਆਪਾਂ ਘੁਲਾੜੇ ਤੋਂ, ਆਪਣਾ ਘੁਲਾੜਾ ਗਾ ਮੇਨ ਰੋਡ ਤੇ, ਬਠਿੰਡਾ ਬਰਨਾਲਾ ਰੋਡ ਤੇ।
ਠੀਕ ਹੈ ਜੀ, ਆਪਣੇ ਬੇਗੇ ਪਿੰਡ, ਹਾਂ।
ਹਾਂ, ਬੇਗੇ, ਬੇਗੇ ਮੇਨ ਤੇ ਅਮਰੀਕ ਘੁਲਾੜਾ ਹੈ।
ਦੇ ਉੱਤੇ। ਠੀਕ ਹੈ ਜੀ।
ਹਾਂ, ਆਜੋ ਤੁਹਾਨੂੰ ਉਹ ਦਿਖਾਉਂਦੇ ਆ ਵੀ ਬਾਅਦ, ਹਾਂ।
ਮਾਨ ਸਾਹਿਬ ਵੀ।
ਤੇ ਬੰਦਾ ਆ ਵੀ ਸਾਡਾ ਸੋਹਣਾ ਹੈ, ਪਰ ਇਹ ਸੁਣ ਲਿਓ ਹੁਣ ਤੁਸੀਂ।
ਹੋਰ ਬਾਪੂ, ਕੀ ਹਾਲ ਹੈ?
ਲੈਣਾ ਨਾ ਲੈਣਾ ਜਾਂ
ਆ ਦੇਖੋ, ਇਸ ਤਰ੍ਹਾਂ ਇਹ ਫੁੱਲ ਕੇ ਪੱਤੇ ਆਏ 5-7 ਮਿੰਟਾਂ ਦੇ ਵਿੱਚ ਇਸ ਤਰ੍ਹਾਂ ਤਿਆਰ ਹੋ ਜੂ। ਇਹਨੂੰ ਕੁਝ ਨਹੀਂ ਕਰਨਾ ਤੁਸੀਂ।
ਠੀਕ ਹੈ ਜੀ।
ਇਹਨੂੰ ਪੱਤਿਆਂ ਨੂੰ ਪੁਣ ਲੈਣਾ ਜਾਂ 5-5 ਮਿੰਟ, ਕੋਈ ਉਬਾਲਾ ਨਹੀਂ ਦੇਣਾ, ਕੁਝ ਨਹੀਂ ਕਰਨਾ।
5-7 ਮਿੰਟ ਲੱਗਦੇ ਮਤਲਬ? ਠੀਕ ਹੈ।
ਹਾਂ। ਚਲੋ। ਇਹ ਪੂਰਾ ਤੁਹਾਡੀ ਫਿਟਨੈਸ ਤੇ ਵੀ ਕੰਮ ਕਰੂਗੀ, ਜਿਹੜੇ ਜਿਹੜੇ ਪ੍ਰੋਪਰ ਕੰਮ ਵਾਸਤੇ ਵਰਤੀ ਜਾਂਦੀ ਹੈ।
ਵਰਤੀ ਜਾਂਦੀ ਹੈਗੀ।
ਪੂਰਾ ਕੰਮ ਕਰੂ। ਦਿਨ ਵਿੱਚ ਦੀ ਦੋ ਵਾਰੀ ਅਪਲਾਈ ਕਰੋ।
ਹਾਂਜੀ, ਹਾਂਜੀ।
ਖਾਣਾ ਖਾਣ ਤੋਂ ਬਾਅਦ।
ਤੇ ਇਹਦਾ ਰੇਟ ਰੂਟ ਕੀ ਹੈ ਜੀ?
ਇਹਦਾ ਰੇਟ 120 ਗ੍ਰਾਮ ਦੀ ਸਾਡੀ ਇਹਦੀ ਪੈਕਿੰਗ ਹੈ।
ਪੈਕਿੰਗ ਕਿਹੜੀ, ਆਹ ਵਾਲੀ?
ਹਾਂ, ਇਹਦਾ 100 ਰੁਪਏ ਰੇਟ ਹੈ।
ਅੱਛਾ, 100 ਰੁਪਏ ਰੇਟ ਹੈਗਾ। ਠੀਕ।
ਇਹਦੇ ਚੋਂ 100 ਕੁ ਗ੍ਰਾਮ ਚਾਹ ਨਿਕਲਦੀ ਹੈ, ਦੂਜਾ ਕੁਝ ਲਿਫਾਫੇ ਦਾ ਵਜਨ ਨਿਕਲ ਜਾਂਦਾ, 5-4%
ਤੁਸੀਂ ਵੱਧ।